ਅਕਾਲ ਜੀ। ਮੈਂ ਧੰਨਵਾਦੀ ਹਾਂ ਆਪਣੇ ਸਮੂਹ ਪਿੰਡ ਨਿਵਾਸੀਆਂ ਦਾ, ਜਿਨ੍ਹਾਂ ਨੇ ਅੱਜ ਸਾਡੀ ਸਰਪੰਚੀ ਦੀ ਜਿਹੜੀ ਕੰਪੇਨਿੰਗ ਆ, ਜਿਹੜਾ ਡੋਰ ਟੂ ਡੋਰ ਅੱਜ ਅਸੀਂ ਆਪਣੇ ਪਿੰਡ ਦੇ ਵਿੱਚ ਸ਼ੁਰੂਆਤ ਕਰ ਰਹੇ ਹਾਂ, ਪਿੰਡ ਧਰਦਿਓ ਸਰਦਾਰਾਂ ਦੇ ਵਿੱਚ। ਅੱਜ ਮੇਰੇ ਬਹੁਤ ਹੀ ਜਿਹੜੇ ਸਤਿਕਾਰਯੋਗ ਭੈਣ ਭਰਾ ਜਿੰਨੇ ਵੀ ਅੱਜ ਅ, ਪਹੁੰਚੇ ਆ, ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਤੇ ਮੇਰੇ ਸਤਿਕਾਰਯੋਗ ਬਲਵਿੰਦਰ ਭਾਜੀ ਸਰਪੰਚ, ਜਿਨ੍ਹਾਂ ਦਾ ਅੱਜ ਤੋਂ ਤਕਰੀਬਨ ਦਸ ਸਾਲ ਪਹਿਲਾਂ ਇੱਕ ਮੈਂ ਪ੍ਰੋਗਰਾਮ ਕੀਤਾ ਸੀ, ਜਿਹੜਾ YouTube ਤੇ ਅੱਜ ਵੀ ਜਿਹੜਾ ਉਹ ਚੱਲ ਰਿਹਾ, ਮੈਂ ਸਰਪੰਚ ਬੋਲਦਾ। ਤੇ ਕਹਿੰਦੇ ਆ ਵੀ ਕਿਸੇ ਵੇਲੇ ਸਮਾਂ ਜਿਹੜਾ ਵਾ ਨਾ ਉਹ ਚੱਕਰ ਖਾਂਦਾ ਵਾ, ਤੇ ਅੱਜ ਸਮਾਂ ਇਹ ਆ ਵੀ ਮੈਂ ਜਿਹੜੀ ਆ ਉਹ ਅੱਜ ਬਤੌਰ ਉਮੀਦਵਾਰ ਮੇਰੇ ਵਾਈਫ ਸ਼੍ਰੀਮਤੀ ਬਲਵਿੰਦਰ ਕੌਰ, ਤੇ ਜਿਹੜਾ ਐਂਕਰ ਹੈ, ਐਂਕਰ ਬਦਲ ਚੁੱਕੇ ਨੇ, ਐਂਕਰ ਨੇ ਸਰਪੰਚ ਬਲਵਿੰਦਰ ਸਿੰਘ। ਸਰਪੰਚ ਸਾਹਿਬ ਕੁਝ ਸਵਾਲ ਕਰਨਗੇ ਮੈਨੂੰ। ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਾ, ਉਸ ਤੋਂ ਬਾਅਦ ਪਹਿਲੋਂ ਸੰਭਾਵੀ ਉਮੀਦਵਾਰ ਹੀ ਅੱਜ ਸਾਡੀ ਸਾਰੀ ਟੀਮ ਨੇ, ਪਿੰਡ ਧਰਦਿਓ ਸਰਦਾਰਾਂ ਦੀ ਨੇ ਭਾਈ ਮਨਦੀਪ ਸਿੰਘ ਨੂੰ ਜੋ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਸਮੇਤ ਮੈਂਬਰਾਂ ਸਮੇਤ। ਇਹਨਾਂ ਨੇ ਅੱਜ ਤੋਂ ਕਰੀਬ ਦਸ ਸਾਲ ਪਹਿਲਾਂ ਇੱਕ ਸਾਡੀ ਵੀਡੀਓ ਕੀਤੀ, ਮੈਂ ਸਰਪੰਚ ਬੋਲਦਾ। ਅੱਜ ਉਹੀ ਸਮਾਂ, ਉਹੀ ਟਾਈਮ ਬੋਲਣ ਦਾ, ਮੈਂ ਸਰਪੰਚ ਬੋਲਦਾ। ਅੱਜ ਕੁਝ ਸਵਾਲ, ਜਿਵੇਂ ਅਸੀਂ ਪੰਚਾਇਤਾਂ ਆਪਣੀਆਂ ਦੇ ਵਿੱਚ ਕੰਮ ਕੀਤਾ, ਕਿਸੇ ਦਾ ਹੋਇਆ ਜਾਂ ਨਹੀਂ ਹੋਇਆ, ਜੋ ਵੀ ਕੀਤਾ ਆਪਣੇ ਤਨੋਂ ਮਨੋਂ ਅਸੀਂ ਪੂਰਾ ਕੀਤਾ। ਹੁਣ ਅਸੀਂ ਭਾਈ ਮਨਦੀਪ ਸਿੰਘ ਨੂੰ ਦੋ ਚਾਰ ਸਵਾਲ ਕਰਦੇ ਹਾਂ ਵੀ ਮੈਂ ਸਰਪੰਚ ਬੋਲਦਾ ਵਿੱਚ ਸਵਾਲ ਨਹੀਂ ਕਰਦੇ, ਅਸੀਂ ਬੇਨਤੀ ਕਰਦੇ ਹਾਂ ਵੀ ਪਹਿਲਾਂ ਤਾਂ ਇਹਨਾਂ ਨੇ ਸਾਰਿਆਂ ਨੇ ਹੀ ਟੀਮ ਨੇ ਇਹ ਸ਼ਰਤ ਰੱਖੀ ਭਾਈ ਮਨਦੀਪ ਸਿੰਘ ਨੂੰ ਵੀ ਜਿਹੜਾ ਪਿੰਡ ਧਰਦਿਓ ਦੇ ਵਿੱਚ ਨਸ਼ੇ ਦਾ ਗਦਰ, ਭਾਵੇਂ ਉਹ ਸ਼ਰਾਬ ਹੋਵੇ, ਭਾਵੇਂ ਸਮੈਕ ਹੋਵੇ, ਪਿਛਲੀਆਂ ਪੰਚਾਇਤਾਂ ਨੇ ਵੀ, ਪਿਛਲੇ ਵਰਕਰਾਂ ਨੇ ਵੀ, ਜੋ ਵੀ ਯਾਨੀ ਕਿ ਇਹ ਮੁੱਦੇ ਤੇ ਕੋਈ ਵੀ ਹੀ ਨਹੀਂ ਪ੍ਰਣ ਕੀਤਾ ਤੇ ਨਾ ਹੀ ਉਹਦੇ ਤੇ ਪੂਰੇ ਖਰੇ ਉਤਰੇ ਆ। ਅਸੀਂ ਹੁਣ ਭਾਈ ਮਨਦੀਪ ਸਿੰਘ ਜੀ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਜੇ ਸਰਪੰਚ ਬਣ ਕੇ, ਸਰਪੰਚ ਤੁਸੀਂ ਬਣ ਚੁੱਕੇ ਜੇ, ਸਤਿਗੁਰੂ ਕਿਰਪਾ ਕਰਨਗੇ, ਵਾਹਿਗੁਰੂ ਨੇ ਕਿਰਪਾ ਕਰਨੀ ਆ। ਤੁਸੀਂ ਕੀ ਜਿਹੜਾ ਸੰਗਤ ਤੁਹਾਨੂੰ ਬੇਨਤੀ ਆ, ਸਾਰੀ ਸੰਗਤ ਵੱਲੋਂ ਮੈਂ ਵਿਊ ਲੈ ਕੇ ਪੁੱਛਿਆ ਗਿਆ ਵੀ ਤੁਸੀਂ ਪਹਿਲਾ ਮੁੱਦਾ ਵੀ ਜਿਹੜਾ ਨਸ਼ਿਆਂ ਦੇ ਬਾਰੇ ਕੀ ਕਹਿੰਦੇ ਜੇ, ਆਪਣੇ ਮੁਖੋਂ ਇਹ ਸੰਗਤ ਨੂੰ ਦੱਸੋ।
ਸਭ ਤੋਂ ਪਹਿਲਾਂ ਤਾਂ ਇਹ ਆ ਵੀ ਦੇਖੋ, ਨਸ਼ਾ ਕੋਈ ਵੀ ਆ, ਉਹ ਜਿਹੜਾ ਉਹ ਘਰਾਂ ਨੂੰ ਬਰਬਾਦ ਕਰਦਾ ਤੇ ਨਸ਼ੇ ਦੀ ਸ਼ੁਰੂਆਤ ਜਿਹੜੀ ਆ ਉਹ ਅਸੀਂ ਆਪਣੀ ਕੰਪੇਨਿੰਗ ਤੋਂ ਹੀ ਜਿਹੜਾ ਵਾ ਉਹ ਕਰਦੇ ਆ। ਖਾਸ ਤੌਰ ਤੇ ਅਸੀਂ ਜਦੋਂ ਸਰਪੰਚੀ ਦੀਆਂ ਇਲੈਕਸ਼ਨਾਂ ਸਾਰੇ ਜਣੇ ਆਪਾਂ ਲੜਦੇ ਆ ਤਾਂ ਸ਼ਰਾਬਾਂ ਪਿਆਈਆਂ ਜਾਂਦੀਆਂ ਨੇ, ਨਸ਼ੇ ਵੰਡੇ ਜਾਂਦੇ ਆ ਵੀ ਕਿਸੇ ਵੀ ਤਰੀਕੇ ਨਾਲ ਸਾਨੂੰ ਜਿਹੜਾ ਵਾ ਵੋਟਾਂ ਪਿੰਡ ਦੇ ਵਿੱਚੋਂ ਉਹ ਮਿਲ ਜਾਣ। ਮੈਂ ਅੱਜ ਆਪਣੀ ਟੀਮ ਦੇ ਨਾਲ, ਤੁਹਾਡੇ ਸਾਰਿਆਂ ਦੇ ਨਾਲ ਜਿਹੜਾ ਇਹ ਪਿੰਡ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਸਰਪੰਚੀ ਆ ਇਹ ਨਸ਼ਾ ਮੁਕਤ ਸਰਪੰਚੀ ਆ, ਕਿਸੇ ਨੂੰ ਕੋਈ ਨਸ਼ਾ ਦੇ ਕੇ ਵੋਟ ਜਿਹੜੀ ਆ ਉਹ ਨਹੀਂ ਲਈ ਜਾਏ। ਦੂਸਰੀ ਗੱਲ ਇਹ ਆ ਕਿ ਸਾਡੇ ਪਿੰਡ ਦੇ ਵਿੱਚ ਜਿਹੜੀ ਪਹਿਲੀ ਪੰਚਾਇਤ ਆ, ਧਰਦਿਓ ਸਰਦਾਰਾਂ ਦੀ ਪੰਚਾਇਤ ਆ, ਇਹ ਧਰਦਿਓ ਸੌਰੀ ਧਰਦਿਓ ਪਿੰਡ ਦੀ ਪੰਚਾਇਤ ਆ, ਉਹਦੇ ਵਿੱਚ ਵੀ ਜਦੋਂ ਮੈਂ ਇਲੈਕਸ਼ਨ ਜਿਹੜੀ ਸਾਡੀ ਟੀਮ ਨੇ ਜਦੋਂ ਲੜੀ ਆ ਪਿਛਲੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਕਿਸੇ ਨੂੰ ਇੱਕ ਬੂੰਦ ਵੀ ਜਿਹੜੀ ਆ ਸ਼ਰਾਬ, ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ ਉਧਰਲੀ ਸਾਈਡ ਤੇ ਨਹੀਂ ਪਿਆਏ। ਲੋਕ ਸ਼ਰਾਬ ਦੇ ਨਾਲ ਵੋਟਾਂ ਨਹੀਂ ਦਿੰਦੇ, ਲੋਕ ਜਿਹੜਾ ਆਪਣੇ ਦਿਮਾਗ ਤੋਂ ਜਿਹੜਾ ਵਾ ਸੋਚ ਕੇ ਵੋਟਾਂ ਦਿੰਦੇ ਆ। ਤਾਂ ਕਰਕੇ ਜਿਹੜਾ ਵਾ ਆ ਜਿਹੜੀ ਕੰਪੇਨਿੰਗ ਆ ਇਹ ਵੀ ਨਸ਼ਾ ਮੁਕਤ ਹੋਏਗੀ। ਤੇ ਸਰਪੰਚ ਬਣਨ ਤੋਂ ਬਾਅਦ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਸਾਰੇ ਪਿੰਡ ਦੇ ਨਾਲ ਕਿ ਨਸ਼ਿਆਂ ਨੂੰ ਲੈ ਕੇ ਜਿਹੜਾ ਉਹ ਬਹੁਤ ਜ਼ਿਆਦਾ ਜਿਹੜਾ ਵਾ ਪੰਚਾਇਤ ਵੱਲੋਂ ਜਿਹੜਾ ਵਾ ਉਹ ਕਦਮ ਉਠਾਏ ਜਾਣਗੇ, ਕਿਉਂਕਿ ਜਿਹੜੀ ਆਉਣ ਵਾਲੀ ਜਵਾਨੀ ਆ ਜਾਂ ਆਉਣ ਵਾਲੀਆਂ ਨਸਲਾਂ ਨੇ ਉਹ ਜਿਹੜੀਆਂ ਨਸ਼ੇ ਨੇ ਬਹੁਤ ਬਰਬਾਦ ਕੀਤੀਆਂ ਹੋਈਆਂ ਨੇ। ਸੋ ਨਸ਼ੇ ਦੇ ਸੰਬੰਧੀ ਜਿਹੜਾ ਵਾ ਪੰਚਾਇਤ ਸਖਤ ਕਦਮ ਜਿਹੜੀ ਉਹ ਉਠਾਉਂਦੀ ਰਹੇਗੀ।
ਨੰਬਰ ਦੋ, ਇਹ ਨਸ਼ੇ ਤੋਂ ਬਚਾਉਣ ਤੋਂ ਬਾਅਦ ਦੇ ਵਿੱਚ ਆਪਣੀ ਜਿਹੜੀ ਛੋਟੀ ਪੀੜ੍ਹੀ ਹੈ, ਅਠਾਰਾਂ ਸਾਲ ਤੋਂ ਲੈ ਕੇ ਪੰਦਰਾਂ ਸਾਲ, ਬਾਰਾਂ ਸਾਲ, ਬਾਈ ਸਾਲ ਤੱਕ ਜਿਹੜੀ ਗੇਮ ਕਰਦੀ ਹੈ, ਖਾਸ ਕਰਕੇ ਆਪਣੇ ਪਿੰਡਾਂ ਦੇ ਵਿੱਚ ਅਜੇ ਤੱਕ ਉਹ ਧਿਆਨ ਨਹੀਂ ਦਿੱਤਾ ਗਿਆ। ਭਾਵੇਂ ਅਸੀਂ ਵੀ ਪੰਚਾਇਤ ਭੁਗਤ ਚੁੱਕੇ, ਕਿਉਂਕਿ ਸਾਡਾ ਤੇ ਐਮ ਐਲ ਏ ਨੇ ਵਿਰੋਧ ਕੀਤਾ, ਉਹਦੇ ਨਾ ਕਰਨ ਦਾ ਕਾਰਨ ਭਾਵੇਂ ਉਹ ਕੋਈ ਵੀ ਅਸੀਂ ਡਿਵੈਲਪਮੈਂਟ ਦੇ ਕੰਮ ਕਰਨਾ ਚਾਹੁੰਦੇ ਹਾਂ, ਪਰ ਉਹ ਵਿਰੋਧੀ ਦੇ ਨਾਲ ਜੁੜ ਕੇ ਸਾਨੂੰ ਉਹ ਚੱਲਣ ਨਹੀਂ ਦਿੰਦੇ। ਇਹ ਕਰਕੇ ਹੁਣ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਵੀ ਆਹ ਜਿਹੜੀ ਗਰਾਊਂਡ ਹੈ ਸਾਡੇ, ਇਹਦੇ ਵਿੱਚ ਬੱਚਿਆਂ ਦੀ ਭਾਵੇਂ ਹਾਕੀ ਹੋਵੇ, ਭਾਵੇਂ ਫੁੱਟਬਾਲ ਹੋਵੇ, ਭਾਵੇਂ ਜੋ ਵੀ ਕਬੱਡੀ, ਜੋ ਵੀ ਆਪਾਂ ਯਾਨੀ ਕਿ ਇਹਨੂੰ ਸਟੇਡੀਅਮ ਨੂੰ ਬਣਾ ਕੇ ਤਿਆਰ ਕਰਕੇ ਤੇ ਆਪਾਂ ਉਹ ਤੁਸੀਂ ਦੱਸੋ ਤੇ ਪੂਰਨ ਤੌਰ ਤੇ ਗੱਲ ਤੁਸੀਂ ਉਹ ਸਾਡੇ ਨਾਲ ਕਰਿਓ ਜਿਹੜੀ ਕਰਨੀ ਆ, ਕਿਉਂਕਿ ਪੰਚਾਇਤਾਂ ਅੱਗੇ ਵੀ ਇਹੋ ਕੁਝ ਕਰਦੇ
ਨਹੀਂ ਨਹੀਂ ਹੂੰ
ਗੱਲ ਉਹ ਕਰਿਓ ਜਿਹੜੀ ਪੂਰੀ ਕਰਨੀ ਆ,
ਰਹੀਆਂ, ਜਿਹੜੀ ਪੂਰੀ ਕਰਨੀ ਜੇ ਨਹੀਂ ਕਰ ਸਕਦੇ ਤੇ ਹੁਣ ਇਹਨਾਂ ਨੂੰ ਦੱਸ ਦਿਓ ਵੀ ਆਪਾਂ ਉਹ ਨਹੀਂ ਕਰ ਸਕਦੇ।
ਉਹ ਕਰਨੀ ਨਹੀਂ ਗੀ।
ਇਸ ਕਰਕੇ ਇਹ ਨੰਬਰ ਦੋ ਤੇ ਖੇਡਾਂ ਦੇ ਬਾਰੇ ਸੰਬੰਧ ਵਿੱਚ
ਖੇਡਾਂ ਦੇ ਸੰਬੰਧ ਦੇਖੋ Sarpanch ਸਾਹਿਬ, ਆਪਣੇ ਪਿੰਡ ਦੇ ਵਿੱਚ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਧਰਦਿਓ ਪੰਚਾਇਤ ਜਿਹੜੀ ਪ੍ਰਿੰਸੀਪਲ ਪੰਚਾਇਤ ਆ, ਜਿਹੜੀ ਪੰਜਾਹ ਪਰਸੈਂਟ ਦੇ ਉੱਤੇ ਜਿਹੜੇ ਉਹ ਜਿਹੜੀ ਧਰਦਿਓ ਪੰਚਾਇਤ ਆ, ਉਹਦੇ ਵਿੱਚ ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿੰਨਾ ਵੀ ਸਾਨੂੰ ਕਾਰਜਕਾਲ ਛੇ ਸਾਲ ਦਾ ਸਮਾਂ ਜਿਹੜਾ ਪਿੰਡ ਦੇ ਲੋਕਾਂ ਨੇ ਦਿੱਤਾ, ਤੇ ਛੇਆਂ ਸਾਲਾਂ ਦੇ ਵਿੱਚ ਗਲੀਆਂ ਨਾਲੀਆਂ ਤੋਂ ਅਸੀਂ ਉੱਪਰ ਉੱਠ ਚੁੱਕੇ ਹਾਂ।
ਕਰ ਦਿਓ।
ਉਹਦੇ ਤੋਂ ਅਲੱਗ ਤੁਸੀਂ ਇੱਥੇ ਮੈਂ ਜਿਹੜਾ ਤੁਹਾਡਾ ਸਵਾਲ ਹੈ, ਇਸ ਸਵਾਲ ਦਾ ਜਵਾਬ ਇਹ ਦੇ ਰਿਹਾ ਕਿ ਗੁਰਦੁਆਰਾ ਬਾਗ ਸਾਹਿਬ ਦੇ ਲਾਗੇ ਆ ਜਥੇਦਾਰ ਜੀ ਆ ਭਾਜੀ ਹੁਣੀ ਇੱਧਰ,
ਹਾਂ, ਉਹ ਪਤਾ ਬੋਕਲ ਦਾ
ਇਹਨਾਂ ਸਾਰਿਆਂ ਨੇ ਸਾਨੂੰ ਪੰਚਾਇਤ ਨੂੰ ਉਧਰਲੀ ਨੂੰ ਬੇਨਤੀ ਕੀਤੀ ਵੀ ਸਾਨੂੰ ਇੱਥੇ ਗੁਰਦੁਆਰਾ ਬਾਗ ਸਾਹਿਬ ਦੇ ਲਾਗੇ ਗਰਾਊਂਡ ਦੀ ਜਿਹੜੀ ਆ ਉਹ ਜ਼ਰੂਰਤ ਆ।
ਜੀ।
ਇੱਕ ਏਕੜ ਜਿਹੜੀ ਆ ਉੱਥੇ ਗਰਾਊਂਡ ਜਿਹੜੀ ਆ ਉਹ ਪੰਚਾਇਤ ਦੇ ਵੱਲੋਂ ਜਿਹੜਾ ਵਾ ਉਹ ਰੈਜੂਲੇਸ਼ਨ ਪਾ ਕੇ ਜਿਹੜਾ ਵਾ ਉੱਥੇ ਕੱਟ ਦਿੱਤੀ ਗਈ ਆ। ਉੱਥੇ ਵੀ ਜਿਹੜਾ ਅਸੀਂ ਸਪੋਰਟਸ ਦੇ ਰਿਲੇਟਡ ਜਿਹੜਾ ਵਾ ਕੋਈ ਨਾ ਕੋਈ ਐਕਟੀਵਿਟੀਜ਼ ਜਿਹੜੀਆਂ ਘੱਟੋ ਘੱਟ ਦੋ ਤੋਂ ਤਿੰਨ ਗੇਮਾਂ ਜਿਹੜੀਆਂ ਉੱਥੇ ਅਸੀਂ ਉਹ ਕਰ ਰਹੇ ਹਾਂ। ਉਹਦੇ ਤੋਂ ਅਲੱਗ ਜਿਹੜਾ ਲਹਿੰਦੇ ਬੰਨੇ ਇੱਕ ਏਕੜ ਗਰਾਊਂਡ ਜਿਹੜੀ ਆ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉਹ ਨਜਾਇਜ਼ ਕਬਜ਼ੇ ਦੇ ਹੇਠਾਂ ਸੀ, ਉਹਨੂੰ ਛਡਵਾ ਕੇ ਜਿਹੜਾ ਉਹ ਵਾਰਡ ਨੰਬਰ ਇੱਕ ਤੇ ਦੋ ਦੇ ਵਿੱਚ ਉਹ ਵੀ ਕੱਟ ਦਿੱਤੀ ਗਈ ਆ। ਉਹਦੇ ਤੋਂ ਅਲੱਗ ਆਪਣੀ ਇਧਰਲੀ ਪੰਚਾਇਤ ਦੇ ਵਿੱਚ ਇਹ ਵਾਲੀ ਗਰਾਊਂਡ ਹੈ ਜਿੱਥੇ ਆਪਾਂ ਖੜੇ ਆ, ਉਹਦੇ ਤੋਂ ਅਲੱਗ ਆਦਰਸ਼ ਸਕੂਲ ਵਾਲੀ ਗਰਾਊਂਡ। ਇਹਨਾਂ ਸਾਰੀਆਂ ਗਰਾਊਂਡਾਂ ਨੂੰ ਜਿਹੜੀਆਂ ਅਸੀਂ ਨਵੀਆਂ ਵੀ ਕੱਟ ਰਹੇ ਹਾਂ ਪੰਚਾਇਤ ਉਧਰਲੀ ਦੇ ਵੱਲੋਂ, ਤੇ ਭਵਿੱਖ ਦੇ ਵਿੱਚ ਹੋਰ ਵੀ ਅਸੀਂ ਗਰਾਊਂਡਾਂ ਕੱਟ ਜਿਹੜੀਆਂ ਉਹਨਾਂ ਦੇ ਲਈ ਥਾਂ ਜਿਹੜੀ ਆ ਅਸੀਂ ਛੱਡਣ ਜਾ ਰਹੇ ਹਾਂ। ਇਹਦੇ ਲਈ ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਪੂਰੇ ਭਾਰਤ ਦਾ ਸਭ ਤੋਂ ਵਧੀਆ ਸਪੋਰਟਸ ਹੱਬ ਜਿਹੜਾ ਉਹ ਸਾਡੇ ਪਿੰਡ ਦੇ ਵਿੱਚ ਹੋਏਗਾ। ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਇਸ ਗੱਲ ਦਾ ਕਿ ਸਭ ਤੋਂ ਵਧੀਆ ਜਿਹੜਾ ਸਪੋਰਟਸ ਦਾ ਇਨਫਰਾਸਟ੍ਰਕਚਰ ਉਹ ਸਾਡੇ ਪਿੰਡ ਦੇ ਵਿੱਚ ਹੋਏਗਾ।
ਬੋਲੇ ਸੋ ਨਿਹਾਲ।
ਤੇ ਇੱਕ ਜਿਹੜੀ ਸਭ ਤੋਂ ਜਿਹੜੀ ਵਿਲੱਖਣ ਗੱਲ ਇਹ ਜੇ ਕਿ ਤਿੰਨ ਓਲੰਪੀਅਨ ਜਿਹੜੇ ਆ ਉਹ ਸਾਡੇ ਇਸ ਮਿਸ਼ਨ ਦੇ ਵਿੱਚ ਜਿਹੜਾ ਵਾ ਉਹ ਸਾਨੂੰ ਸਾਥ ਦੇ ਰਹੇ ਨੇ। ਉਹਨਾਂ ਨੂੰ ਇਹੋ ਗੱਲ ਦੱਸੀ ਆ ਵੀ ਸਾਨੂੰ ਓਲੰਪੀਅਨ ਦੇ ਨਾਲ ਅਸੀਂ ਕੰਟੈਕਟ ਕਿਉਂ ਕੀਤਾ। ਉਹ ਇਸ ਕਰਕੇ ਕੀਤਾ ਕਿ ਮੈਂ ਮੈਂ ਤੇ ਸਰਪੰਚ ਸਾਹਿਬ ਨਾਲ ਜਦੋਂ ਓਲੰਪੀਅਨ ਜਿਹੜੇ ਤਿੰਨੇ ਆ ਉਹਨਾਂ ਦੇ ਨਾਲ ਵੱਖ-ਵੱਖ ਸਮਿਆਂ ਦੇ ਉੱਤੇ ਜਦੋਂ ਮੀਟਿੰਗ ਹੋਈ ਆ, ਉਸ ਵੇਲੇ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਅਸੀਂ ਸਪੋਰਟਸ ਇਨਫਰਾਸਟ੍ਰਕਚਰ ਬਣਾਉਣਾ ਵਾ ਉਹ ਵਰਲਡ ਕਲਾਸ ਦਾ ਹੋਣਾ ਚਾਹੀਦਾ। ਸਾਨੂੰ ਜਿਹੜਾ ਇੱਕ ਓਲੰਪੀਅਨ ਆ ਪੂਰੇ ਇਹ ਤਕਰੀਬਨ ਤਕਰੀਬਨ ਦੁਨੀਆ ਦੇ ਕਾਫੀ ਕੋਨਿਆਂ ਦੇ ਵਿੱਚ ਜਿਹੜਾ ਉਹ ਖੇਡ ਕੇ ਆਇਆ ਹੁੰਦਾ, ਤੇ ਜਦੋਂ ਉਹ ਖੇਡਦਾ ਵਾ ਤੇ ਉਹਨੂੰ ਪਤਾ ਵਾ ਵੀ ਕਿਹੜੇ ਇਨਫਰਾਸਟ੍ਰਕਚਰ ਦੇ ਵਿੱਚ ਕਿੱਥੇ ਕਮੀ ਆ, ਤੇ ਉਹਨਾਂ ਨੂੰ ਇਹ ਕਿਹਾ ਗਿਆ ਵਾ। ਸੋ ਮੈਂ ਤੁਹਾਡੇ ਸਾਰੇ ਪਿੰਡ ਦੇ ਨਾਲ ਇਹ ਵਾਅਦਾ ਕਰਦਾ ਕਿ ਇਨਫਰਾਸਟ੍ਰਕਚਰ ਜਿਹੜਾ ਸਪੋਰਟਸ ਇਨਫਰਾਸਟ੍ਰਕਚਰ ਨੂੰ ਲੈ ਕੇ ਜਾਂ ਬੱਚਿਆਂ ਦੇ ਨਸ਼ਿਆਂ ਨੂੰ ਲੈ ਕੇ ਜਿਹੜਾ ਉਹ ਪੰਚਾਇਤ ਜਿਹੜਾ ਵਾ ਬਹੁਤ ਵੱਡੇ ਪੱਧਰ ਤੇ ਕੰਮ ਕਰੇਗੀ। ਇਹਦੀਆਂ ਜਿਹੜੀਆਂ ਨੀਹਾਂ ਜਿਹੜੀਆਂ ਉਹ ਰੱਖ ਦਿੱਤੀਆਂ ਗਈਆਂ, ਚਾਹੇ ਉੱਥੇ ਗਰਾਊਂਡ ਕੱਟ ਕੇ ਚਾਹੇ ਇੱਧਰਲੀ ਸਾਈਡ ਤੇ ਗਰਾਊਂਡ ਕੱਟ ਕੇ। ਸੋ ਇਹ ਸਪੋਰਟਸ ਨੂੰ ਲੈ ਕੇ ਪੰਚਾਇਤ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਕੰਮ ਜਿਹੜੇ ਉਹ ਕਰਨ ਜਾ ਰਹੀ ਆ ਸਾਡੀ।
ਨੰਬਰ ਤਿੰਨ, ਮੈਡੀਕਲ। ਮੈਡੀਕਲ ਸੁੱਖ ਸਹੂਲਤ ਆਪਾਂ ਨੂੰ ਕੋਈ ਨਹੀਂ।
ਹੂੰ
ਸਾਡਾ ਪਿੰਡ ਤਕਰੀਬਨ ਮੇਰੇ ਖਿਆਲ ਆ ਭਾਵੇਂ ਉਹ ਵਿਧਾਨ ਸਭਾ ਭਾਵੇਂ ਲੋਕ ਸਭਾ, ਤੇ ਜਿਹੜੀ ਲੀਡ ਆ ਜਾਂ ਇੱਥੇ ਵੋਟ ਆ, ਆਬਾਦੀ ਜਿਹੜੀ ਆ ਪੰਜੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਤੱਕ ਆ, ਵੋਟ ਜਿਹੜੀ ਅੱਠ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਆ। ਕੀ ਇਸ ਪਿੰਡ ਧਰਦਿਓ ਨੂੰ, ਤਿੰਨੇ ਪੰਚਾਇਤਾਂ ਨੂੰ ਜਾਂ ਆਪਣੀ ਪੰਚਾਇਤ ਨੂੰ ਕੋਈ ਪੰਜ ਬੈੱਡ ਜਿਹੜਾ ਵਾ ਆਪਣਾ ਹਸਪੀਟਲ ਜਾਂ ਡਿਸਪੈਂਸਰੀ, ਕੀ ਆਪਾਂ ਨੂੰ ਇਹਦੇ ਬਾਰੇ ਵੀ ਤੁਸੀਂ ਕੋਈ ਦੱਸੋ ਵੀ ਇਹ ਵੀ ਪਲਾਨ ਰੱਖੋਗੇ, ਕਿਉਂਕਿ ਜ਼ਰੂਰੀ ਆ ਆਪਾਂ ਨੂੰ ਨਾਲ ਨਾਲ ਜਿਹੜਾ ਮੈਡੀਕਲ ਕੇਅਰ ਵੀ ਜ਼ਰੂਰੀ ਹੈਗਾ।
ਜਿਹੜਾ ਛੋਟਾ ਡਿਸਪੈਂਸਰ। ਇਹਦੇ ਲਈ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਪੱਚੀ ਲੱਖ ਰੁਪਏ ਦੀ ਅਮਾਉਂਟ ਸੈਂਕਸ਼ਨ ਹੋ ਚੁੱਕੀ ਆ।
ਸਰ ਓਏ ਉਹ ਪਿੱਛੇ ਲੱਗੀ ਜਾਂਦੇ, ਉਹ ਤੂੰ ਪਿੱਛੇ ਕਰ ਦੇ, ਪਿੱਛੇ ਕਰ ਦੇ, ਪਿੱਛੇ
ਉਹਦੇ ਤੋਂ ਅਲੱਗ ਉਹਦੇ ਤੋਂ ਅਲੱਗ ਜਿਹੜਾ ਸਾਡੇ ਪਿੰਡ ਦੇ ਵਿੱਚ ਜਿਹੜਾ ਵਾ ਉਧਰ ਲਹਿੰਦੀ ਸਾਈਡ ਦੇ ਉੱਤੇ ਵਾਰਡ ਨੰਬਰ ਇੱਕ ਦੋ ਦੇ ਵਿੱਚ, ਵਾਰਡ ਨੰਬਰ ਇੱਕ ਤੇ ਦੋ ਦੇ ਵਿੱਚ ਬਿਲਡਿੰਗ ਜਿਹੜੀ ਉਹ ਪਾਸ ਹੋ ਚੁੱਕੀ ਆ।
ਪਿੱਛੇ ਲੈ ਜਾ।
ਉੱਥੇ ਡਿਸਪੈਂਸਰੀ ਬਹੁਤ ਵਧੀਆ ਕਿਸਮ ਦੀ, ਵਧੀਆ ਤਰੀਕੇ ਦੀ ਜਿਹੜੀ ਆ ਉੱਥੇ ਡਿਸਪੈਂਸਰੀ ਜਿਹੜੀ ਆ ਉਹ ਪੰਚਾਇਤ ਦੇ ਵੱਲੋਂ ਜਿਹੜਾ ਉਹ ਬਣਾਉਣੀ ਸ਼ੁਰੂ ਕਰ ਦਿੱਤੀ ਆ। ਉੱਥੇ ਤੁਸੀਂ ਦੇਖਿਆ ਹੋਏਗਾ, ਕਿਉਂਕਿ ਪਿੰਡ ਆਪਣਾ ਇੱਕ ਹੀ ਆ, ਭੂਗੋਲਿਕ ਤੌਰ ਤੇ ਆਪਾਂ ਇੱਕ ਪਿੰਡ ਦੇ ਵਿੱਚ ਹੀ ਆ।
ਇੱਕ ਇੱਕ
ਸੋ ਪੰਚਾਇਤ ਆਉਣ ਵਾਲੇ ਤਕਰੀਬਨ ਆ ਚੋਣ ਕੋਡ ਹਟਣ ਤੋਂ ਬਾਅਦ ਜਿਹੜਾ ਉੱਥੇ ਪੰਚਾਇਤ ਕੰਮ ਸ਼ੁਰੂ ਕਰਵਾ ਰਹੀ ਹੈ। ਤੇ Sarpanch ਸਾਹਿਬ, ਮੈਂ ਬਹੁਤ ਤੁਹਾਨੂੰ ਸਾਰੇ ਪਿੰਡ ਨੂੰ ਜਿਹੜਾ ਯਕੀਨ ਦਿਵਾਉਣਾ ਕਿ ਬਹੁਤ ਛੇਤੀ ਜਿਹੜਾ ਵਾ ਉਹ ਡਿਸਪੈਂਸਰੀ ਜਿਹੜੀ ਆ ਉਹ ਬਣਨੀ ਜਿਹੜੀ ਆ ਉਹ ਸ਼ੁਰੂ ਹੋ ਜਾਣੀ ਆ ਤੇ ਉਹਦੀ ਸੁੱਖ ਸਹੂਲਤਾਂ ਜਿਹੜੀਆਂ ਸਾਡੇ ਪਿੰਡ ਨੂੰ ਜਿਹੜਾ ਉਹ ਮਿਲਣੀਆਂ ਸ਼ੁਰੂ ਹੋਣਗੀਆਂ।
ਨੰਬਰ ਚਾਰ ਸਵਾਲ, ਜੋ ਪਹਿਲਾਂ ਵੀ ਆਪਾਂ ਜਦੋਂ ਲੜਾਈ ਝਗੜੇ ਹੁੰਦੇ ਆ ਪਰਿਵਾਰਾਂ ਦੇ ਵਿੱਚ, ਅਸੀਂ ਆ ਵੇਖ ਚੁੱਕੇ ਆ, ਖਾਸ ਕਰ ਇਹ ਪੰਜ ਸਾਲ ਤੁਸੀਂ ਸਾਰੇ ਜਾਣਦੇ ਜੇ ਨਗਰ ਨਿਵਾਸੀਓ, ਭਰਾ ਮਾਰੂ ਨੀਤੀ ਹੋਈ ਹੈ। ਭਰਾ ਭਰਾ ਨੂੰ ਪਾੜਿਆ ਗਿਆ, ਭਰਾ ਭਰਾ ਨੂੰ ਦਵਲਿਆ ਗਿਆ ਤੇ ਪਾੜੋ ਤੇ ਰਾਜ ਕਰੋ। ਅੱਗੇ ਸੁਣਦੇ ਹਾਂ ਅਕਾਲੀਆਂ ਦੀ, ਕਾਂਗਰਸੀਆਂ ਦੀ, ਆਪ ਵਾਲਿਆਂ ਦੀ ਨੀਤੀ, ਉਤਲੀ ਪਾਰਟੀ ਦੀ ਨੀਤੀ, ਪਰ ਐਰਕਾ ਹੁਣ ਪਿੰਡਾਂ ਦੇ ਵਿੱਚ ਵੀ ਇਹ ਨੀਤੀ ਆਪਾਂ ਅਪਣਾ ਬੈਠੇ ਹਾਂ ਜਿਹੜੀ ਭਰਾ ਮਾਰੂ ਜੰਗ ਆ। ਇਸ ਕਰਕੇ ਤੁਹਾਨੂੰ ਇਹ ਵੀ ਬੇਨਤੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਲੋਕਾਂ ਨੂੰ ਕੋਈ ਵੀ ਭਰਾ ਭਰਾ ਨਾਲ ਲੜਨਾ ਹੁੰਦਾ, ਭਰਾ ਨਾਲ ਹੀ ਉਧਰ ਉਧਰ ਹੀ ਬੋਲ ਬਾਣੀ ਹੁੰਦੇ ਆ, ਇਹਨਾਂ ਨੂੰ ਤੁਸੀਂ ਬਹਾ ਕੇ ਫੈਸਲਾ ਦਿਵਾਉਣਾ, ਨਾ ਕਿ ਇਹਨਾਂ ਨੂੰ ਦੋਵਾਂ ਨੂੰ ਇੱਕ ਦੂਜੇ ਨੇ ਚੁੱਕ ਕੇ ਤੇ ਥਾਣੇ ਪਠਾਣੀ ਕਰਕੇ ਜਾਂ ਪਰਚੇ ਪਰਚੀ ਕਰਾ ਕੇ ਇਹਨਾਂ ਦੇ ਛੱਬੀਆਂ ਬਣਾਓ ਜਾਂ ਤਿੰਨ ਸੌ ਸੱਤ ਵਾਲੇ ਜਿਹੜੇ ਪਰਚੇ ਆ ਉਹਨਾਂ ਦੇ ਵਿੱਚੋਂ ਆਪਾਂ ਨਿਜ਼ਾਮ ਦਿਵਾਉਣਾ। ਇਸ ਕਰਕੇ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਹ ਵੇਖੋ ਜੀ, ਮੈਂ ਪਰਲੀ ਪੰਚਾਇਤ ਦੀ ਗੱਲ ਕਰਾਂਗਾ ਕਿਉਂਕਿ ਉਧਰਲੀ ਪੰਚਾਇਤ ਦੇ ਵਿੱਚ ਅਸੀਂ ਪੰਜ ਸਾਲ ਦਾ ਜਿਹੜਾ ਵਾ ਕਾਰਜਕਾਲ, ਛੇ ਸਾਲ ਦਾ ਕਾਰਜਕਾਲ ਜਿਹੜਾ ਵਾ ਉਹ ਨਿਭਾਇਆ ਵਾ। ਪਰਲੀ ਪੰਚਾਇਤ ਦੇ ਵਿੱਚ ਹੁਣ ਤੋਂ ਲੈ ਕੇ, ਉਹ ਸੌਰੀ, ਦੋ ਹਜ਼ਾਰ ਉੱਨੀ ਤੋਂ ਲੈ ਕੇ ਤੇ ਹੁਣ ਤੱਕ ਕੁੱਲ ਜਿਹੜੇ ਆ ਝਗੜੇ ਵੀਹ ਝਗੜੇ ਜਿਹੜੇ ਆ ਚੌਂਕੀ ਥਾਣੇ 'ਚ ਗਏ ਆ। ਬਾਕੀ ਸਾਰੇ ਝਗੜੇ ਜਿਹੜੇ ਆ ਉਹ ਪਿੰਡ ਦੇ ਵਿੱਚ ਨਿਬੇੜੇ ਗਏ ਆ। ਇਧਰਲੀ ਸਾਈਡ ਤੇ ਸਾਡੀ ਪੰਚਾਇਤ ਜਦੋਂ ਬਣਦੀ ਆ ਤੇ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਜਿਸ ਤਰੀਕੇ ਦੇ ਨਾਲ ਉਧਰ ਸਾਡੀ ਇੱਕ ਕਮੇਟੀ ਬਣੀ ਆ, ਜਿਹਨੂੰ ਮੇਰੇ ਵੱਲੋਂ ਨੱਪ ਘੁੱਟ ਕਮੇਟੀ ਜਿਹੜਾ ਉਹ ਨਾਂ ਦਿੱਤਾ ਗਿਆ ਸੀ ਉਦੋਂ। ਖੈਰ ਉਹ ਜਿਹੜੇ ਜਿੰਨੇ ਵੀ ਸਾਡੇ ਚਾਰ ਪੰਜ ਪੰਜ ਜਿਹੜੇ ਸੁਲਝੇ ਬੰਦੇ ਆ, ਉਹ ਪਹਿਲਾਂ ਜਦੋਂ ਝਗੜਾ ਹੁੰਦਾ ਕਿਸੇ ਦੇ ਘਰੇ ਜਾਂਦੇ, ਉਹਨੂੰ ਸਮਝਾਉਂਦੇ ਆ। ਸਮਝਾਉਣ ਤੋਂ ਬਾਅਦ ਜੇ ਨਹੀਂ ਨਿਬੜਦਾ ਫਿਰ ਸਰਪੰਚ ਕੋ ਆਉਂਦਾ ਝਗੜਾ, ਸਰਪੰਚ ਕੋ ਨਹੀਂ ਨਿਬੜਦਾ ਤੇ ਅਖੀਰ ਨੂੰ ਚੌਂਕੀ 'ਚ ਜਾਂਦਾ।
ਇੱਧਰ ਵੀ ਉਹੀ ਜਿਹੜਾ ਮਾਡਲ ਆ ਉਹ ਇੰਪਲੀਮੈਂਟ ਕੀਤਾ ਜਾਏਗਾ। ਇੱਧਰ ਵੀ ਲੋਕਾਂ ਨੂੰ ਜਿਹੜਾ ਵਾ ਤੁਹਾਡੇ ਵਰਗੇ ਜਿੰਨੇ ਵੀ ਸੁਲਝੇ ਤੁਸੀਂ ਲੋਕ ਹੋ, ਇਹਨਾਂ ਦੀ ਇੱਕ ਕਮੇਟੀ ਬਣਾਈ ਜਾਏਗੀ। ਕਮੇਟੀ ਜਿਹੜੀ ਆ ਉਹ ਝਗੜਿਆਂ ਨੂੰ ਨਿਬੇੜੇਗੀ, ਨਹੀਂ ਨਿਬੜੇਗਾ ਫਿਰ ਪੰਚਾਇਤ ਬਹਿ ਜਾਏਗੀ, ਪੰਚਾਇਤ 'ਚ ਨਹੀਂ ਨਿਬੜੇਗਾ ਫਿਰ ਚੌਂਕੀ ਥਾਣੇ ਜਾਣ ਦਿੱਤਾ ਜਾਏਗਾ। ਇਹ ਨਹੀਂਗਾ ਵੀ ਜੇ ਦੋ ਭਰਾ ਲੜੇ ਆ ਤੇ ਫਲਾਣਾ ਚੱਲ ਪਹਿਲਾਂ ਤੂੰ ਚੌਂਕੀ ਦੇ ਆ, ਤੇ ਦੂਸਰੇ ਨੂੰ ਵੀ ਆਖੇ ਵੀ ਤੂੰ ਹੀ ਚੌਂਕੀ ਦੇ ਆ, ਤੇ ਬਾਅਦ ਚੋਂ ਉਹਨਾਂ ਦੇ ਉੱਥੇ ਜਿਹੜਾ ਵਾ ਉਹਨਾਂ ਚੋਂ ਚਾਲੀ ਸੱਠ ਕਰੀਏ ਨਾ। ਕਿਸੇ ਦਾ ਅੱਜ ਤੱਕ ਪਿਛਲੀ ਪਰਲੀ ਪੰਚਾਇਤ ਦੇ ਵਿੱਚ ਇੱਕ ਰੁਪਈਏ ਦੇ ਰਵਾਦਾਰ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਦੱਸਣ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ। ਤੇ ਇੱਧਰ ਵੀ ਉਹੀ ਮਾਡਲ ਜਿਹੜਾ ਇੰਪਲੀਮੈਂਟ ਕੀਤਾ ਜਾਏਗਾ।
ਇਹ ਵੀਰੋ, ਮੈਂ Sarpanch ਬੋਲਦਾ ਤੇ ਇੰਟਰਵਿਊ ਲਈ ਆ। ਉਸ ਤੋਂ ਬਾਅਦ ਦੇ ਵਿੱਚ ਰਹਿ ਜਾਂਦੇ ਹੁਣ ਲਾਸਟ ਸਵਾਲ ਐਜੂਕੇਸ਼ਨ। ਐਜੂਕੇਸ਼ਨ ਬਾਰੇ ਭਾਵੇਂ ਆਪਣਾ ਸਕੂਲ, ਕਿਉਂਕਿ ਉਹਦੇ ਵਿੱਚ ਕੀ ਹੈ ਸਕੂਲਾਂ ਦੇ ਵਿੱਚ ਵੀ ਹਾਈ ਸਕੂਲ ਆ, ਪਰਲਾ ਸਕੂਲ ਆ, ਆਦਰਸ਼ ਸਕੂਲ ਆ, ਉਹਦੇ ਵਿੱਚ ਵੀ ਭਾਵੇਂ ਸਟਾਫ ਦੀ ਖਿੱਚੋਤਾਣੀ ਆ, ਭਾਵੇਂ ਕੋਈ ਵੀ ਉਹਦੇ ਵਿੱਚ ਇੱਕ ਦੋ ਬੰਦਾ ਆਪਣਾ ਜਾ ਕੇ ਉੱਥੇ ਦਲਾਲੀ ਕਰਕੇ ਤੇ ਉਹ ਯਾਨੀ ਕਿ ਸਾਰਾ ਉਲਝਣ ਦੇ ਵਿੱਚ ਪਾ ਦਿੰਦਾ। ਇਸ ਕਰਕੇ ਉਹ ਵੀ ਆਪਾਂ ਸਕੂਲ, ਸਾਰੇ ਹੀ ਸਕੂਲਾਂ ਦੀ ਤੇ ਜਿੰਨੀ ਵੀ ਆਪਣੀ ਸਟੱਡੀ ਦੀ ਜੋ ਵੀ ਹੈਗਾ, ਏ ਕਲਾਸ ਤੋਂ ਲੈ ਕੇ ਤੇ ਆਪਾਂ ਫਾਈਨਲ ਤੱਕ ਜੋ ਵੀ ਹੈ, ਉਹਦੇ ਬਾਰੇ ਵੀ ਆਪਾਂ ਤੁਹਾਡਾ ਜਿਹੜਾ ਵਿਚਾਰ ਉਹ ਕੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ Sarpanch ਸਾਹਿਬ ਆ ਸਾਹਮਣੇ ਵਾਲਾ ਸਕੂਲ ਆ ਇਹ ਸਕੂਲ ਅੱਜ ਤੋਂ ਪੰਜ ਸਾਲ ਪਹਿਲਾਂ ਜਦੋਂ ਅਸੀਂ ਇੱਥੇ ਇਲੈਕਸ਼ਨ ਕੰਪੇਨ ਸੌਰੀ ਇਲੈਕਸ਼ਨ ਲੜ ਰਿਹਾ ਸੀ, ਜਦੋਂ ਇਲੈਕਸ਼ਨ ਚੱਲ ਰਹੀ ਸੀ, ਉਸ ਦਿਨ ਇੱਥੇ ਸਟਾਫ ਜਿਹੜਾ ਆਇਆ ਉਹ ਕਹਿੰਦੇ ਕਹਿੰਦੇ ਵੀ ਇਹ ਸਕੂਲ ਆ ਕਿ ਕਬਾੜਖਾਨਾ ਤੁਹਾਡਾ ਤੇ ਅੱਜ ਦੀ ਡੇਟ ਦੇ ਵਿੱਚ Sarpanch ਸਾਹਿਬ ਆ ਸਕੂਲ ਤੁਸੀਂ ਵੀ ਵੇਖੋ, ਸਾਰਿਆਂ ਨੂੰ ਪਤਾ ਸਕੂਲ ਕਿੱਡਾ ਸੋਹਣਾ ਬਣ ਚੁੱਕਾ, ਕਿੱਡਾ ਵਧੀਆ ਇਹਦਾ ਇਨਫਰਾਸਟ੍ਰਕਚਰ ਬਣ ਚੁੱਕਾ।
ਜੀ। ਜੀ ਜੀ।
ਹੁਣ ਵੇਲਾ ਜਿਹੜਾ ਵਾ ਉਹ ਸਟੱਡੀ ਦੇ ਉੱਤੇ ਜ਼ੋਰ ਦੇਣ ਦਾ ਵਾ। ਸਾਡੀ ਕੋਸ਼ਿਸ਼ ਆ ਕਿ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਅਸੀਂ ਮਹਿੰਗੇ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਈ ਦਿੰਦੇ ਆ, ਆਪਾਂ ਜਿਹੜੇ ਸਰਕਾਰੀ ਸਕੂਲ ਆ ਇਹਨਾਂ ਦਾ ਜਿਹੜਾ ਮਿਆਰ ਆ ਉਹ ਬਹੁਤ ਉੱਚਾ ਚੁੱਕਾਂਗੇ, ਤਾਂ ਜੋ ਲੋਕਾਂ ਨੂੰ ਜਿਹੜਾ ਵਾ ਉਹ ਆਪਣੇ ਬੱਚੇ ਜਿਹੜੇ ਆ ਉਹ ਮਹਿੰਗੇ ਸਕੂਲਾਂ ਦੇ ਵਿੱਚ ਨਾ ਪਾਉਣਾ ਪਵੇ, ਉਹਨਾਂ ਨੂੰ ਉਹਨਾਂ ਦਾ ਆਰਥਿਕ ਸ਼ੋਸ਼ਣ ਜਿਹੜਾ ਉਹ ਨਾ ਹੋ ਸਕੇ।
ਉਸ ਤੋਂ ਬਾਅਦ ਦੇ ਵਿੱਚ ਲਾਸਟ ਕੁਐਸਚਨ ਹੈ, ਜਿਵੇਂ ਆਪਾਂ ਹੁਣ ਵੇਖਣ ਡਹਿ ਗਏ ਆ ਬੋਰਡਾਂ ਦੇ ਉੱਤੇ ਲਿਖਿਆ ਗਿਆ ਹਿੰਦੀ, ਕਿੱਥੇ ਜਾਣਾ ਅੰਮ੍ਰਿਤਸਰ ਨੂੰ ਜਾਣਾ ਹਿੰਦੀ।
ਪੰਜਾਬੀ ਬੋਲੋ।
ਦੂਜਾ, ਤੁਸੀਂ ਪੰਜਾਬੀ ਬੋਲੀ ਦੇ ਵਿੱਚ ਆਪਣੀ ਪੰਚਾਇਤ, ਤਿੰਨਾਂ ਪੰਚਾਇਤਾਂ ਦੇ ਵਿੱਚ ਬਹੁਮਤ ਲੈ ਕੇ ਉਹਦੇ ਸੰਬੰਧੀ ਵੀ ਕੁਝ ਆਪਦੇ ਵਿਊ ਦੱਸੋ।
ਵੇਖੋ ਜੀ, ਪੰਜਾਬੀ ਜਿਹੜੀ ਆ, ਪੰਜਾਬੀ ਭਾਸ਼ਾ ਸਾਡੀ ਮਾਂ ਭਾਸ਼ਾ ਵਾ। ਜੇ ਕੁਛ ਲੋਕਾਂ ਨੂੰ ਇਹ ਵੀ ਗਲਤਫਹਿਮੀ ਆ ਕਿ ਜਿਹੜਾ ਵਾ ਮਾਤ ਭਾਸ਼ਾ ਨੂੰ ਜਿਹੜਾ ਵਾ ਉਹ ਦਬਾਇਆ ਜਾ ਰਿਹਾ। ਹਾਂ, ਦਬਾਇਆ ਜ਼ਰੂਰ ਜਾ ਰਿਹਾ, ਪਰ ਓਨਾ ਚਿਰ ਕਿਸੇ ਨੂੰ ਦਬਾਇਆ ਨਹੀਂ ਜਾ ਸਕਦਾ ਜਿੰਨਾ ਚਿਰ ਮਤਲਬ ਵੀ ਜਿਹੜਾ ਵਾ ਅਗਲੇ ਬੰਨੇ ਦੱਬੇ ਜਾਣ ਵਾਲੇ ਦੀ ਜਿੰਨਾ ਚਿਰ ਮਰਜ਼ੀ ਨਹੀਂ ਹੈਗੀ।
ਸਾਨੂੰ ਲੋਕਾਂ ਨੂੰ ਜਾਗਰੂਕ ਹੋਣਾ ਪਊਗਾ। ਜੇਕਰ ਅਸੀਂ ਲੋਕ ਜਾਗਰੂਕ ਹਾਂ ਤੇ ਸਾਡੀ ਪੰਜਾਬੀ ਨੂੰ ਕਦੀ ਖਤਮ ਨਹੀਂ ਕੀਤਾ ਜਾ ਸਕਦਾ। ਪੰਜਾਬੀ ਜਿਹੜੀ ਆ ਉਹ ਸਾਡੀ ਮਾਂ ਭਾਸ਼ਾ ਵਾ। ਇਹਦੇ ਲਈ ਲਗਾਤਾਰ ਜਿਹੜਾ ਵਾ ਪਿਛਲੀ ਪੰਚਾਇਤ 'ਚ ਵੀ ਆਪਾਂ ਕੰਮ ਕਰਦੇ ਰਹੇ। ਹਰ ਬੋਰਡ ਦੇਖਿਓ ਤੁਸੀਂ, ਕੋਈ ਵੀ ਬੋਰਡ ਆ ਉਹ, ਕਿਉਂਕਿ ਇਹ ਕਾਮਨ ਸੈਂਸ ਆ ਕਿ ਆਪਣੀ ਭਾਸ਼ਾ ਨੂੰ ਪ੍ਰਾਇਓਰਟੀ ਹਮੇਸ਼ਾ ਦੇਣੀ ਚਾਹੀਦੀ ਆ। ਜਿੰਨੇ ਵੀ ਤੁਸੀਂ ਸਾਈਨ ਬੋਰਡ ਦੇਖਿਆ ਜਾਂ ਜੋ ਵੀ ਸਾਰਾ ਬੋਰਡ ਲੱਗਦੇ ਵੀ ਰਹੇ, ਉਹਦੇ 'ਚ ਪੰਜਾਬੀ ਭਾਸ਼ਾ ਨੂੰ ਹਮੇਸ਼ਾ ਪ੍ਰਾਇਓਰਟੀ ਦਿੱਤੀ ਜਾਂਦੀ ਰਹੀ ਆ। ਤੇ ਅੱਗੇ ਵੀ ਜਿਹੜਾ ਉਹ ਪੰਜਾਬੀ ਭਾਸ਼ਾ ਲਈ ਜਿਹੜਾ ਉਹ ਪਿੰਡ ਦੇ ਵਿੱਚ ਵੀ ਜਿਹੜਾ ਵਾ ਜਿੰਨਾ ਵੀ ਪੰਚਾਇਤ ਦੇ ਵੱਲੋਂ ਕੰਮ ਹੋ ਸਕਦਾ ਅਸੀਂ ਕਰਾਂਗੇ ਜੀ।
ਲਾਸਟ ਸਾਰੇ ਹੀ ਨਗਰ ਵੱਲੋਂ Sarpanch ਸਾਹਿਬ, ਆਉਣ ਵਾਲੇ Sarpanch ਸਾਹਿਬ ਨੇ ਜੋ ਵਿਸ਼ਵਾਸ ਦਿਵਾਏ ਆ, ਇਹ ਸਾਰਿਆਂ ਨੇ ਪਹਿਲੋਂ ਪ੍ਰਣ ਕੀਤਾ ਵੀ ਆਪਾਂ ਜ਼ਰੂਰੀ ਹੀ ਇਹਨਾਂ ਨੂੰ ਇੱਕ ਦੋ ਬੇਨਤੀਆਂ ਕਰਨੀਆਂ, ਸਾਰੀਆਂ ਆਪਾਂ ਦਿਲ ਖੋਲ੍ਹ ਕੇ ਇਹ ਸਾਰੀ ਸੰਗਤ ਦੀਆਂ ਵਿਚਾਰਾਂ ਰੱਖੀਆਂ। ਆਉਣ ਵਾਲੇ ਸਮੇਂ ਦੇ ਵਿੱਚ ਸਰਪੰਚ ਬਣ ਕੇ ਸਾਨੂੰ ਪੂਰੀ ਉਮੀਦ ਆ ਵੀ ਇਹ ਉਮੀਦਾਂ ਦੇ ਉੱਤੇ ਪੂਰੇ ਉਤਰਨਗੇ। ਇਸ ਕਰਕੇ ਅਸੀਂ ਹੁਣ ਤੁਹਾਡੇ ਨਾਲ ਇੱਕ ਇੱਕ ਮਿੰਟ, ਇੱਕ ਇੱਕ ਪਲ, ਘੜੀ ਜਿਹੜੀ ਉਹ ਤੁਹਾਡੇ ਨਾਲ ਨਿਭਾ ਕੇ, ਸਾਥ ਦੇ ਕੇ ਤੁਹਾਨੂੰ ਪੰਚਾਇਤ ਦੇ ਵਿੱਚ ਤੁਹਾਡੀ ਮੈਂਬਰਾਂ ਸਮੇਤ ਸਰਪੰਚੀ ਬਣਾ ਕੇ ਤੇ ਤੁਹਾਨੂੰ ਨਵਾਜ਼ਾਂਗੇ। ਇਸ ਕਰਕੇ ਤੁਸੀਂ ਹੁਣ ਇਹ ਜੋ ਵੀ ਤੁਹਾਂ ਜੋ ਸੰਗਤ ਦੇ ਸਾਹਮਣੇ ਬਚਨ ਕੀਤੇ, ਇਹਨਾਂ ਦੇ ਪੂਰਾ ਉਤਰਨ ਦੀ ਕੋਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Um,